ਫਤਿਹਪੁਰ ਦੇ ਵਿੱਚ ਜੇ ਗੱਲ ਕਰੀਏ ਤਾਂ ਇਹ ਦੂਸਰਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਵੱਡੇ ਵੱਡੇ ਇਨਾਮ ਵੀ ਰੱਖੇ ਗਏ ਹਨ। ਜੇ ਗੱਲ ਕਰੀਏ ਪਲੇਅਰਾਂ ਦੀ ਤਾਂ ਜੋ ਪਲੇਅਰ ਵਧੀਆ ਖੇਡ ਰਹੇ ਸਨ, ਚਾਹੇ ਉਹ ਬੋਲਰ ਹੋਣ, ਚਾਹੇ ਕ੍ਰਿਕਟ ਦੇ ਖਿਡਾਰੀ ਹੋਣ, ਉਹਨਾਂ ਨੂੰ ਵੀ ਇਨਾਮ ਵਜੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਉੱਥੇ ਹੀ ਗੱਲ ਕਰੀਏ ਤਾਂ ਨਸ਼ਿਆਂ ਤੋਂ ਦੂਰ ਰਹਿਣ ਲਈ ਯੁਵਾ ਪੀੜ੍ਹੀ ਨੂੰ ਇੱਥੋਂ ਹੀ ਪ੍ਰੇਰਨਾ ਮਿਲਦੀ ਹੈ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਤੇ ਖੇਡ ਕੂਦ ਵੱਲ ਧਿਆਨ ਦੇਣਾ ਚਾਹੀਦਾ ਹੈ। ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹ ਸਾਲਾਨਾ ਟੂਰਨਾਮੈਂਟ ਫਤਿਹਪੁਰ ਦੇ ਵਿੱਚ ਅਭਿਨੰਦਨ ਵੱਲੋਂ ਅਤੇ ਉਹਨਾਂ ਦੇ ਸਾਰੇ ਹੀ ਜੋ ਉਹਨਾਂ ਦੇ ਸਾਥੀ ਹਨ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਬੜੀ ਹੀ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ। ਇੱਥੇ ਜਿਹੜਾ ਯੂਥ ਨੂੰ ਮੈਸੇਜ ਦਿੱਤਾ ਗਿਆ ਹੈ ਕਿ ਅਗਰ ਕਿਸੇ ਤਰ੍ਹਾਂ ਦੀ ਵੀ ਕੋਈ ਉਹਨਾਂ ਨੂੰ ਸਹਾਇਤਾ ਦੀ ਲੋੜ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹਨ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨੌਜਵਾਨ ਜੋ ਕਿ ਇਸ ਟੂਰਨਾਮੈਂਟ ਦੇ ਵਿੱਚ ਦੂਰ ਦਰਾਜ਼ ਤੋਂ, ਜੇ ਗੱਲ ਕਰੀਏ ਤਾਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਜਿਹੜੇ ਇੱਥੇ ਖਿਡਾਰੀ ਪਹੁੰਚੇ ਹਨ, ਉਹਨਾਂ ਨੂੰ ਦਿਲੋਂ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਗੱਲ ਕਰੀਏ ਤਾਂ ਅਭਿਨੰਦਨ ਵੱਲੋਂ ਕਿਹਾ ਗਿਆ ਹੈ ਕਿ ਇਹ ਹਰ ਸਾਲ ਦੀ ਤਰ੍ਹਾਂ ਅਗਲੇ ਸਾਲ ਵੀ ਇਸ ਤੋਂ ਵੱਡੇ ਪੱਧਰ ਤੇ ਟੂਰਨਾਮੈਂਟ ਕਰਵਾਇਆ ਜਾਵੇਗਾ। ਆਓ ਸੁਣਦੇ ਹਾਂ ਕੀ ਕੁਝ ਕਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਕਰਵਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਬਿਨਾਂ ਸੱਦੇ ਦੇ ਸਾਡੇ ਕੋਲ ਪੁੱਜੇ ਹੋ। ਬਾਕੀ ਜਿਹੜਾ ਇਹ ਟੂਰਨਾਮੈਂਟ ਹੈ, ਦੂਸਰਾ ਟੂਰਨਾਮੈਂਟ ਹੈ। ਪਿਛਲੇ ਸਾਲ ਵੀ ਅਸੀਂ ਜਿਹੜਾ ਸਟੈਪ ਚੁੱਕਿਆ ਸੀ ਆਪਣੇ ਏਰੀਏ 'ਚ ਕਿ ਸਾਡੇ ਏਰੀਏ 'ਚ ਵੀ ਵਧੀਆ ਟੂਰਨਾਮੈਂਟਾਂ ਹੋਣ। ਇਹ ਅਸੀਂ ਆਪਣੇ ਸਾਰੇ ਭਰਾ ਰਲ ਕੇ, ਜੋ ਵੀ ਸਾਡੇ ਇਲਾਕੇ ਦੇ ਜਿਹਨੂੰ ਸਾਨੂੰ ਪਿਆਰ ਕਰਦੇ ਆ, ਸਾਡੇ ਸੱਜਣ ਹੈ, ਭਰਾ ਛੋਟੇ ਵੱਡੇ ਸਾਰੇ ਰਲ ਕੇ ਕਰਾ ਰਹੇ ਆ, ਕੋਈ ਇੱਕ ਬੰਦਾ ਨਹੀਂ ਕਰਾ ਰਿਹਾ, ਸਾਰੇ ਭਰਾਵਾਂ ਦਾ ਯੋਗਦਾਨ ਹੈ ਇਸ ਟੂਰਨਾਮੈਂਟ।
ਬੱਲੇ ਭਾਜੀ ਆਓ ਆ ਕੇ, ਲੋਕ ਤੰਗ ਹੋ ਗਏ ਨਾ।
ਪਿਛਲੀ ਵਾਰੀ ਵੀ ਕਿਹਾ ਸੀ ਕਿ ਜਿਹੜੇ ਅਗਲੀ ਵਾਰੀ ਇਨਾਮ ਹੋਣਗੇ, ਉਸ ਤੋਂ ਵੱਡੇ ਹੋਣਗੇ। ਹੋਰ ਜਿਹੜਾ ਅੱਜ ਦਾ ਟੂਰਨਾਮੈਂਟ ਆ ਸਾਡਾ ਸਫਲ ਹੋਇਆ, ਜਿਹਦਾ ਕਿ ਪਹਿਲਾ ਇਨਾਮ 51,000 ਹੈ, ਦੂਸਰਾ ਇਨਾਮ 31,000 ਹੈ ਔਰ ਮੈਨ ਆਫ the series
ਗੁੱਲੀ ਪਠਾਨਕੋਟ ਵਾਲਾ ਸਟ੍ਰਾਈਕ ਤੇ, ਬਹੁਤ ਹੀ ਵਧੀਆ।
ਹਾਂਜੀ, ਮੈਨ ਆਫ the series ਜਿਹੜੀ ਉਹ 43 ਇੰਚ ਜਿਹੜੀ LED ਆ ਤੇ ਜਿਹੜੇ ਬੈਸਟ ਬੈਟਸਮੈਨ ਤੇ ਬੈਸਟ ਬੋਲਰਾਂ ਨੂੰ ਗੀਜ਼ਰ ਦਿੱਤੇ ਜਾਣਗੇ।
ਕੇਸ਼ਵ ਸਟ੍ਰਾਈਕ ਤੇ।
ਹੋਰ ਜਿਹੜਾ ਇਹ ਟੂਰਨਾਮੈਂਟ ਹੈ, ਮੈਂ ਪਹਿਲਾਂ ਵੀ ਕਿਹਾ ਕਿ ਸਾਰੇ ਭਰਾ ਰਲ ਕੇ ਕਰਾ ਰਿਹਾ, ਕੋਈ ਇੱਕ ਬੰਦਾ ਪਰਸਨਲ ਨਹੀਂ ਕਰਾ ਰਿਹਾ, ਸਾਰੇ ਇਲਾਕੇ ਟੂਰਨਾਮੈਂਟ ਆ। ਔਰ ਮੈਂ ਫਿਰ ਕਹਿਣਾ, ਇਸ ਵਾਰ ਸਾਡੇ ਇਹ ਟੂਰਨਾਮੈਂਟ 'ਚ 32 ਟੀਮਾਂ ਨੇ ਭਾਗ ਲਿਆ, ਜਿਹੜੇ ਦੂਰੋਂ ਦੂਰੋਂ ਪਲੇਅਰ ਆਏ ਆ, ਚੰਡੀਗੜ੍ਹੋਂ, ਲੁਧਿਆਣਿਓਂ, ਜੰਮੂ, ਹਰਿਆਣਾ, ਰਾਜਸਥਾਨ, ਸਾਰੇ ਪਲੇਅਰ ਇੱਥੇ ਟੌਪ ਦੇ ਜਿਹੜੇ ਖੇਡੇ ਆ। ਔਰ ਸਾਡੇ ਇਲਾਕੇ ਲਈ ਬਹੁਤ ਵੱਡੀ ਇਹ ਗੱਲ ਹੈ ਕਿ ਸਾਡੇ ਏਰੀਏ 'ਚ ਵੀ ਇਹ ਵਧੀਆ ਪਲੇਅਰ ਆ ਰਹੇ ਆ। ਅਸੀਂ ਚਾਹੁੰਦੇ ਹਾਂ, ਅਸੀਂ ਇਹ ਸਟੈਪ ਪਿਛਲੇ ਸਾਲ ਚੱਕਿਆ ਸੀ ਔਰ ਇਹ ਸਾਡਾ ਟੂਰਨਾਮੈਂਟ ਸਫਲ ਹੋਇਆ। ਅਸੀਂ ਅਗਲੀ ਵਾਰ ਵੀ ਇਸ ਤੋਂ ਵੀ ਹੋਰ ਵੱਡਾ ਕਰਾਵਾਂਗੇ। ਧੰਨਵਾਦ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹੀ ਮੈਂ ਪਿਛਲੀ ਵਾਰ ਵੀ ਮੈਸੇਜ ਦਿੱਤਾ ਸੀ ਕਿ ਅਸੀਂ ਉਹਨਾਂ ਨਾਲ ਖੜ੍ਹੇ ਹਾਂ। ਜੋ ਵੀ ਸਾਡੇ ਲਈ ਕੋਈ ਸੇਵਾ ਹੈ ਜਾਂ ਜਿੱਦਾਂ ਦੀ ਵੀ ਹੈ, ਸਾਨੂੰ ਦੱਸੋ, ਅਸੀਂ ਜੋ ਵੀ ਹੋ ਸਕਦਾ ਕਰਾਂਗੇ। ਔਰ ਯੂਥ ਨੂੰ ਇਹੀ ਮੈਸੇਜ ਹੈ ਕਿ ਫਾਲਤੂ ਦੇ ਕੰਮਾਂ ਕਾਰਾਂ ਨੂੰ ਛੱਡ ਕੇ ਤੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ। ਬਾਕੀ ਉਹਨਾਂ ਦੀ ਹਰ ਇੱਕ ਸਪੋਰਟ ਲਈ ਅਸੀਂ ਤਿਆਰ ਬੈਠੇ ਹਾਂ।
ਮੈਂ ਆਪਣੇ ਯੂਥ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਨਸ਼ੇ ਪੱਤੇ ਛੱਡ ਕੇ ਮੈਡੀਕਲ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਖੇਲ ਵਾਲੇ ਪਾਸੇ ਆਪਣਾ ਧਿਆਨ ਦੇਣਾ ਚਾਹੀਦਾ। ਔਰ ਜਿਹੜਾ ਇਹ ਆਪਣਾ ਟੂਰਨਾਮੈਂਟ ਹੈ, ਉਹ ਸਾਰੇ ਆਪਣੇ ਜਿੰਨੇ ਵੀਰ ਭਰਾ ਹੈਗੇ ਆ, ਰਲ ਕੇ ਕਰਾ ਰਹੇ ਆ ਔਰ ਸਾਰਿਆਂ ਦਾ ਸਹਿਯੋਗ ਹੈ ਇਸ ਦਾ। ਔਰ ਮੈਂ ਆਸ਼ਾ ਕਰਾਂਗਾ ਕਿ ਇਹ ਜਿਹੜਾ ਟੂਰਨਾਮੈਂਟ ਹੈ, ਅਗਲੀ ਵਾਰ ਵੀ ਵੱਧ ਚੜ੍ਹ ਕੇ ਹੋਏਗਾ।
ਕਿੰਨਵਾਂ ਟੂਰਨਾਮੈਂਟ ਹੈ?
ਇਹ ਦੂਸਰਾ ਟੂਰਨਾਮੈਂਟ ਹੈ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਲਸ਼ਨ ਕੁਮਾਰ ਹੈ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਯੂਥ ਨੂੰ ਇਹ ਮੈਸੇਜ ਦੇਣਾ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਗੇਮਾਂ 'ਚ ਵੱਧ ਤੋਂ ਵੱਧ ਧਿਆਨ ਦਿਓ। ਅਸੀਂ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਇੱਥੇ ਇੱਕ ਵਧੀਆ ਟੂਰਨਾਮੈਂਟ, ਦੂਜਾ ਟੂਰਨਾਮੈਂਟ ਕਰਾਇਆ ਆਪਣੀ, ਤੇ ਅਗਲੇ ਸਾਲ ਹੋਰ ਵੀ ਇਸ ਤੋਂ ਵਧੀਆ ਕਰਾਂਗੇ। ਬਸ ਯੂਥ ਨੂੰ ਇਹੀ ਕਹਿਣਾ ਚਾਹੁੰਦੇ ਕਿ ਹੁਣ ਨਸ਼ਿਆਂ ਤੋਂ ਦੂਰ ਰਹੋ, ਗੇਮਾਂ 'ਚ ਥੋੜ੍ਹਾ ਧਿਆਨ ਵੱਧ ਦਿਓ।